ਪੰਜਾਬ ਕਾਂਗਰਸ ਦੇ ਲੀਡਰ ਅੱਜ ਨਸ਼ਾ ਤਸਕਰਾਂ ਨੂੰ ਬਚਾਉਂਦੇ ਹੋਏ ਦਿਖ ਰਹੇ ਨੇ। ਕਾਂਗਰਸ ਦੇ ਪ੍ਰਵਕਤਾ, ਮੁੱਖ ਪ੍ਰਵਕਤਾ ਅਰਸ਼ਦੀਪ ਖਡਿਆਲ ਉਸ ਥਾਰ ਵਾਲੀ ਬੀਬੀ ਨਾਲ ਖੜੇ ਹੋਏ ਨੇ, ਜਿਹੜੀ ਥਾਰ ਵਾਲੀ ਬੀਬੀ ਪੰਜਾਬ ਪੁਲਿਸ 'ਚ ਕਾਂਸਟੇਬਲ ਹੈ ਔਰ ਉਸੇ ਪੰਜਾਬ ਪੁਲਿਸ ਨੇ ਉਹਨੂੰ ਨਸ਼ਾ ਤਸਕਰੀ, ਨਸ਼ੇ ਵਪਾਰ ਸੰਲਿਪਤ ਹੋਣ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਹੈ। ਅਰਸ਼ਦੀਪ ਖਡਿਆਲ ਦੀ ਸਟੇਟਮੈਂਟ ਮੈਂ ਹੁਣੀ ਸੁਣੀ। ਉਹ ਕਹਿੰਦੇ ਨੇ, ਪੰਜਾਬ ਦੇ ਕਾਂਗਰਸ ਦੇ ਮੁੱਖ ਪ੍ਰਵਕਤਾ ਕਹਿੰਦੇ ਨੇ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਜਿਹੜਾ ਪਰਚਾ ਚੱਲ ਰਿਹਾ ਮੈਂ ਉਹਦੇ ਲਈ ਹਾਂ। ਉਹ ਖਡਿਆਲ ਸਾਹਿਬ, ਜਿਹੜੀ ਉਹਨੇ ਕਾਲੀ ਕਮਾਈ ਕੀਤੀ ਹੈ, ਜਿਹੜੀ ਕਰਪਸ਼ਨ ਕਰਦੀ ਹੈ, ਉਹ ਨਸ਼ੇ ਦੇ ਵਪਾਰ ਨਾਲ ਸੰਬੰਧਿਤ ਕੰਮਾਂ 'ਚ ਤੇ ਕਰਦੀ ਹੈ। ਹੁਣ ਤੁਸੀਂ ਜਿਹੜਾ ਹੈਗਾ ਹੈ ਨਸ਼ੇ ਦੇ ਵਪਾਰ ਦੇ ਨਾਲ ਜਿਹੜਾ ਕੋਈ ਪੈਸਾ ਆਇਆ ਹੈ, ਤੁਸੀਂ ਉਸ ਪੈਸੇ ਨੂੰ ਲੁਕਾਉਣ 'ਚ ਹੈਲਪ ਕਰੋਗੇ ਉਹਦੀ? ਇਹ ਕਾਂਗਰਸ ਦੇ ਦੋਹਰੇ ਮਾਪਦੰਡ ਨੇ। ਇਹ ਉਹੀ ਕਾਂਗਰਸ ਹੈ ਜਿਹਨੂੰ ਪੰਜਾਬ ਦੇ ਅੰਦਰ ਵਿਪਕਸ਼ ਦੀ ਭੂਮਿਕਾ ਜਿਹੜੀ ਹੈਗੀ ਹੈ ਪੰਜਾਬ ਦੇ ਲੋਕਾਂ ਨੇ ਦਿੱਤੀ ਹੈ, ਔਰ ਵਿਪਕਸ਼ ਦੀ ਭੂਮਿਕਾ ਤੌਰ ਤੇ ਤੁਸੀਂ ਆਮ ਆਦਮੀ ਪਾਰਟੀ ਨੂੰ ਇਹ ਕੁਐਸਚਨ ਕਰਨਾ ਹੈ ਕਿ ਤੁਸੀਂ ਪੰਜ ਡੈਡਲਾਈਨ ਦੇਣ ਦੇ ਬਾਵਜੂਦ ਨਸ਼ਾ ਖਤਮ ਨਹੀਂ ਕਰ ਪਾਏ। ਇਹ ਪੁੱਛਣ ਦੀ ਬਜਾਏ ਤੁਸੀਂ ਨਸ਼ਾ ਤਸਕਰਾਂ ਦੇ ਨਾਲ ਖੜ ਗਏ ਹੋ। ਜਵਾਬ ਦੇਣ ਸਰਦਾਰ ਪ੍ਰਤਾਪ ਸਿੰਘ ਬਾਜਵਾ, ਵਿਪਕਸ਼ ਦੇ ਨੇਤਾ, ਕਿ ਕਿਆ ਅਰਸ਼ਦੀਪ ਖਡਿਆਲ ਦੇ ਨਾਲ ਖੜੇ ਨੇ ਜਾਂ ਨਸ਼ਾ ਤਸਕਰਾਂ ਨੂੰ ਬਚਾ ਰਿਹਾ? ਜਵਾਬ ਦੇਣ ਰਾਜਾ ਵੜਿੰਗ, ਜਿਹੜੇ ਕਾਂਗਰਸ ਦੇ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਨੇ ਔਰ ਜਿਹੜੇ ਸਾਂਸਦ ਵੀ ਨੇ, ਕਿਆ ਉਹ ਨਸ਼ਾ ਤਸਕਰਾਂ ਬਚਾਉਣ ਵਾਲੇ ਆਪਣੇ ਮੁੱਖ ਪ੍ਰਵਕਤਾ ਦੇ ਨਾਲ ਖੜੇ ਨੇ? ਜਵਾਬ ਦੇਣ ਸਰਦਾਰ ਪ੍ਰਗਟ ਸਿੰਘ, ਸਰਦਾਰ ਸੁਖਪਾਲ ਸਿੰਘ ਖਹਿਰਾ, ਕਾਂਗਰਸ ਦੇ ਹੋਰ ਲੀਡਰ ਜਵਾਬ ਦੇਣ ਕਿ ਨਸ਼ਾ ਤਸਕਰ ਨੂੰ ਬਚਾਉਣ ਵਾਲੇ ਅਰਸ਼ਦੀਪ ਖਡਿਆਲ ਨਾਲ ਖੜੇ ਆ ਜਾਂ ਉਹਦੇ ਅਗੇਂਸਟ ਖੜੇ ਆ? ਇਹ ਵਕਾਲਤ ਵਾਲੀ ਗੱਲ ਨਾ ਸਾਨੂੰ ਦੱਸਿਓ। ਵਕੀਲਾਂ ਦਾ ਧਰਮ ਹੁੰਦਾ ਹੈ ਗੁਨਾਹਗਾਰਾਂ ਨੂੰ ਸਜ਼ਾ ਦਿਵਾਣੀ, ਗੁਨਾਹਗਾਰਾਂ ਨੂੰ ਬਚਾਉਣਾ ਨਹੀਂ। ਔਰ ਨਸ਼ੇ ਦੇ ਉੱਪਰ ਕੋਈ ਕੰਪਰੋਮਾਈਜ਼ ਨਹੀਂ ਹੈ। ਕਰਪਸ਼ਨ ਦੇ ਤੁਸੀਂ ਦਸ ਉਦਾਹਰਨ ਦਿੱਲੀ ਦੇ ਦਿੱਤੇ ਹੋਣੇ ਹੈ, ਪਰ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ, ਪੰਜਾਬ ਦੇ ਮਾਵਾਂ ਦੇ ਪੁੱਤ ਖੋਏ ਗਏ ਨੇ। ਉਹਨਾਂ ਕੁੜੀਆਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪਤੀ ਮਰ ਗਏ ਨੇ, ਉਹਨਾਂ ਘਰਾਂ ਜਾ ਕੇ ਦੇਖੋ ਜਿਨ੍ਹਾਂ ਦੀ ਪੂਰੀ ਜਨਰੇਸ਼ਨ ਖਤਮ ਹੋ ਗਈ, ਤਾਲੇ ਲੱਗ ਗਏ ਨੇ। ਖਡਿਆਲ ਸਾਹਿਬ, ਇਹ ਨਸ਼ੇ ਦੇ ਵਪਾਰ ਦੇ ਨਾਲ ਕਿਸੇ ਤਰੀਕੇ ਨਾਲ ਖੜਾ ਹੋਣਾ ਜਿਹੜਾ ਹੈ ਨਾਨ ਐਕਸੈਪਟੇਬਲ ਹੈਗਾ। ਇਹ ਤੁਹਾਡੇ ਤਰਕ ਵਕਾਲਤ ਵਾਲੇ ਨਹੀਂ ਚੱਲਣੇ। ਦੁਬਾਰਾ ਜਵਾਬ ਦੇ ਦਿਓ ਮੈਨੂੰ। ਫਿਰ ਮੈਂ ਇੰਨਾ ਹੀ ਕਹਿਣਾ ਚਾਹੂੰਗਾ, शराफत करते भी लोग मिलते हैं पर गुनाहगारों के साथ।